ਹਾਲੇ ਵਿੱਚ ਮੈਨੂੰ ਹਿਮਾਂਸ਼ੀ ਖੁਰਾਨਾ ਦੀ ਫਿਲਮ Haan Main Pagal Haan ਦਾ ਟ੍ਰੇਲਰ ਦੇਖਣ ਨੂੰ ਮਿਲਿਆ, ਜਿਹਨੂੰ ਦੇਖ ਮੈਨੂੰ ਲੱਗਿਆ ਕਿ ਇਹ ਫਿਲਮ ਇੰਡਸਟਰੀ ਲਈ ਇੱਕ ਗੇਮ ਚੇਂਜਰ ਹੋ ਸਕਦੀ ਹੈ, ਜੋ ਕਿ ਕੇਬਲ ਵਨ ਪਲੇਟਫਾਰਮ ਤੇ 25 ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਕੇਬਲ ਵਨ ਤੇ ਸਾਗਾ ਸਟੂਡੀਓਜ਼ ਲੈ ਕੇ ਆ ਰਹੇ ਨੇ ਨਵਾਂ ਕਨਸੈਪਟ Haan Main Pagal Haan। ਇਹ ਪਹਿਲੀ ਪੰਜਾਬੀ ਫਿਲਮ ਹੈ ਜਿਸ ਵਿੱਚ ਸਸਪੈਂਸ, ਥ੍ਰਿਲਰ, ਡਾਰਕ ਤੇ ਮਰਡਰ ਮਿਸਟਰੀ ਸਭ ਕੁਝ ਦੇਖਣ ਨੂੰ ਮਿਲੂਗਾ। ਕਹਾਣੀ ਵਿੱਚ ਕ੍ਰਾਈਮ ਵੀ ਹੈ ਜੋ ਦਰਸ਼ਕਾਂ ਨੂੰ ਅਖੀਰ ਤੱਕ ਜਕੜ ਕੇ ਰੱਖੇਗੀ। ਇਹ ਬਿਲਕੁਲ ਯੂਥਫੁਲ ਅੰਦਾਜ਼ ਵਿੱਚ ਬਣਾਈ ਗਈ ਹੈ ਤੇ OTT material ਲਈ ਖਾਸ ਹੈ। ਪੰਜਾਬੀ OTT ਹੁਣ ਬਦਲ ਰਿਹਾ ਹੈ। ਕੇਬਲ ਵਨ ਤੇ ਸਾਗਾ ਸਟੂਡੀਓਜ਼ ਇਹ ਨਵਾਂ ਤਜਰਬਾ ਲੈ ਕੇ ਆ ਰਹੇ ਨੇ। ਫਿਲਮ ਦਾ ਮਿਊਜ਼ਿਕ ਸਾਗਾ ਮਿਊਜ਼ਿਕ ਉੱਤੇ ਆਵੇਗਾ, ਜਿਸ ਵਿੱਚ ਜਾਣੇ ਮਾਨੇ ਸਿੰਗਰਾਂ ਦੇ ਅਮੇਜ਼ਿੰਗ ਟਰੈਕ ਵੀ ਨੇ। ਮਿਊਜ਼ਿਕ ਵੀ ਬਾ ਕਮਾਲ ਦਾ ਹੈ। ਡਾਇਰੈਕਟਰ ਅਮਰਪ੍ਰੀਤ GS Chhabra ਜੀ ਨੇ ਤੇ ਪ੍ਰੋਡਿਊਸਰਸ ਨੇ ਸੁਮਿਤ ਸਿੰਘ। ਫਿਲਮ 25 ਜੁਲਾਈ ਨੂੰ ਕੇਬਲ ਵਨ OTT ਤੇ ਰਿਲੀਜ਼ ਹੋਣ ਜਾ ਰਹੀ ਹੈ।